ਰਿਪੁਦਮਨ ਸਿੰਘ ਰੂਪ ਦੇ ਨਾਵਲ ਤੀਲ੍ਹਾ ਦਾ ਅਗਲਾ ਕਾਂਡ ਪੰਦਰਾਂ। ਵਰਿੰਦਰ ਕੁਮਾਰ ਅਗਰਵਾਲ ਹਾਈ ਕੋਰਟ ਵਿੱਚ ਭੱਜਿਆ ਫਿਰਦਾ ਸੀ ਜਿਵੇਂ। ਉਹਨੂੰ ਬੇਹੱਦ ਖੁਸ਼ੀ ਸੀ ਕਿ ਉਹਨੇ ਆਪਣੇ ਲੜਕੇ ਨੂੰ ਬੜੀ ਚੰਗੀ ਥਾਂ ਉੱਤੇ ਕੈਮਿਸਟ ਦੀ ਦੁਕਾਨ ਖੁਲਵਾ ਦਿੱਤੀ ਹੈ। ਹਾਈ ਕੋਰਟ ਦੀ ਬਿਲਡਿੰਗ ਕਮੇਟੀ ਵੱਲੋਂ ਉਸ ਨੂੰ ਦੁਕਾਨ ਲਈ ਥਾਂ ਪੁਲਿਸ ਚੌਕੀ ਦੇ ਅੱਗੇ ਕਰਕੇ ਤੇ ਪੁਰਾਣੇ ਚੈਂਬਰਾਂ ਦੇ ਨੇੜੇ ਥਾਂ ਦੀ ਡਿਮਾਰਕੇਸ਼ਨ ਕਰਕੇ ਦੁਕਾਨ ਬਣਾਉਣ ਦੀ ਇਜਾਜ਼ਤ ਦੇ ਦਿੱਤੀ। ਅਗਰਵਾਲ ਨੇ ਬੜੀ ਫੁਰਤੀ ਨਾਲ ਦੁਕਾਨ ਬਣਾਉਣੀ ਸ਼ੁਰੂ ਕਰ ਦਿੱਤੀ। ਇਸ ਤੋਂ ਪਹਿਲਾਂ ਉਹਦਾ ਲੜਕਾ ਸੰਜੀਵ ਕੁਮਾਰ ਆਪਣੇ ਮਾਮਿਆਂ ਦੀ ਦੁਕਾਨ ਉੱਤੇ ਬੈਠਦਾ ਸੀ। ਬੈਠਦਾ ਵੀ ਕੈਸ਼ ਕਾਊਂਟਰ ਉੱਤੇ ਸੀ। ਕੈਸ਼ ਕਾਊਂਟਰ ਉੱਤੇ ਉਸੇ ਨੂੰ ਬਿਠਾਇਆ ਜਾਂਦਾ ਜਿਹੜਾ ਪਰਿਵਾਰ ਦਾ ਮੈਂਬਰ ਹੋਵੇ। ਉਂਝ ਵੀ ਸੰਜੀਵ ਕੁਮਾਰ ਬਹੁਤ ਸਾਊ ਤੇ ਇਮਾਨਦਾਰ ਸੀ। ਮਾਮੇ ਉਸ ਉੱਤੇ ਅਥਾਹ ਭਰੋਸਾ ਕਰਦੇ ਸਨ। ਵਰਿੰਦਰ ਕੁਮਾਰ ਅਗਰਵਾਲ ਨੇ ਇੱਕ ਦਿਨ ਸੈਕਟਰੀ ਸਿਮਰਨਜੀਤ ਨੂੰ ਫੋਨ ਕੀਤਾ ਕਿ ਉਹ ਬਾਰ ਨਾਲ ਐਗਰੀਮੈਂਟ ਬਣਾਉਣ ਲਈ ਕਦੋਂ ਆਵੇ। ਸੈਕਟਰੀ ਨੇ ਉਸ ਨੂੰ ਦਿਨ ਪਤਾ ਸਮਾਂ ਦੱਸ ਕੇ ਪ੍ਰਧਾਨ ਦੇ ਦਫ਼ਤਰ ਵਿੱਚ ਬੁਲਾ ਲਿਆ। ਅੱਜ ਪ੍ਰਧਾਨ ਦੇ ਦਫ਼ਤਰ ਵਿੱਚ ਸੈਕਟਰੀ ਸਿਮਰਨਜੀਤ, ਵਾਈਸ ਪ੍ਰਧਾਨ ਦਮਨ, ਜੁਆਇੰਟ ਸੈਕਟਰੀ ਹਰਜੋਤ ਕੌਰ ਅਤੇ ਕੈਸ਼ੀਅਰ ਜੋਗਿੰਦਰ ਸ਼ਰਮਾ ਬੈਠੇ ਸਨ। ਵਰਿੰਦਰ ਕੁਮਾਰ ਅਗਰਵਾਲ ਆਪਣੇ ਲੜਕੇ ਸੰਜੀਵ ਕੁਮਾਰ ਨਾਲ ਆ ਗਿਆ। ਵਰਿੰਦਰ ਕੁਮਾਰ ਅਗਰਵਾਲ ਇਸ ਤੋਂ ਪਹਿਲਾਂ ਸੰਗਰੂਰ ਡਾਕਟਰੀ ਦੀ ਦੁਕਾਨ ਕਰਦਾ ਸੀ। ਉਹ ਐਮ ਬੀ ਬੀ ਐਸ ਪਾਸ ਸੀ, ਸੰਗਰੂਰ ਦਾ ਮੰਨਿਆ ਹੋਇਆ ਡਾਕਟਰ ਸੀ, ਪਰ ਹੁਣ ਉਹ ਆਪਣੇ ਸਾਰੇ ਪਰਿਵਾਰ ਨੂੰ ਚੰਡੀਗੜ੍ਹ ਐਡਜਸਟ ਕਰਨਾ ਚਾਹੁੰਦਾ ਸੀ। ਆਪਣੀਆਂ ਦੋਵੇਂ ਲੜਕੀਆਂ ਨੂੰ ਵੀ ਚੰਡੀਗੜ੍ਹ ਹੀ ਐਡਜਸਟ ਕਰਨਾ ਚਾਹੁੰਦਾ ਸੀ। ਉਸ ਨੂੰ ਚੰਡੀਗੜ੍ਹ ਅਤੇ ਸੰਗਰੂਰ ਦੇ ਫਰਕ ਦਾ ਪਤਾ ਸੀ, ਇਸ ਲਈ ਕੈਮਿਸਟ ਦੀ ਦੁਕਾਨ ਹਾਈ ਕੋਰਟ ਵਿੱਚ ਖੁਲਵਾਉਣਾ ਚਾਹੁੰਦਾ ਸੀ। ਅਗਰਵਾਲ ਨੇ ਹੱਥ ਜੋੜ ਕੇ ਸਾਰਿਆਂ ਨੂੰ ਕਿਹਾ ਕਿ ਦੱਸੋ ਜਨਾਬ, ਕੀ ਹੁਕਮ ਹੈ? ਜਿਵੇਂ ਕਹੋਗੇ ਮੈਂ ਤੁਹਾਡਾ ਹੁਕਮ ਮੰਨਾਂਗਾ। ਪ੍ਰਧਾਨ ਨੇ ਸੈਕਟਰੀ ਵੱਲ ਇਸ਼ਾਰਾ ਕਰਕੇ ਕਿਹਾ, ਸਿਮਰਨਜੀਤ ਜੀ, ਤੁਸੀਂ ਕਰੋ ਜਿਵੇਂ ਕਰਨਾ ਹੈ, ਐਗਰੀਮੈਂਟ ਲਿਖ ਲਵੋ। ਪ੍ਰਧਾਨ ਨੇ ਫਿਰ ਡਾਕਟਰ ਅਗਰਵਾਲ ਨੂੰ ਕਿਹਾ, ਡਾਕਟਰ ਸਾਹਿਬ, ਸਾਡੇ ਵੱਲੋਂ ਸੈਕਟਰੀ ਸਾਹਿਬ ਜਿਵੇਂ ਕਹਿਣਗੇ ਸਾਨੂੰ ਮਨਜ਼ੂਰ ਹੋਵੇਗਾ। ਸੈਕਟਰੀ ਸਿਮਰਨਜੀਤ ਨੇ ਕਿਹਾ, ਦੇਖੋ ਪ੍ਰਧਾਨ ਜੀ, ਮੈਂ ਇਕੱਲਾ ਹੀ ਕਿਉਂ, ਆਪਾਂ ਸਾਰੇ ਗੱਲ ਕਰਾਂਗੇ। ਤੁਸੀਂ ਫਿਕਰ ਨਾ ਕਰੋ ਜੀ, ਮੈਂ ਤੁਹਾਡੀ ਕੋਈ ਵੀ ਗੱਲ ਨਹੀਂ ਮੋੜਾਂਗਾ, ਜਿਵੇਂ ਕਹੋਗੇ ਉਸ ਤੋਂ ਵੱਧ ਹੀ ਕਰਾਂਗਾ। ਡਾਕਟਰ ਅਗਰਵਾਲ ਬੜੀ ਹੀ ਖੁੱਲ੍ਹਦਿਲੀ ਨਾਲ ਬੋਲਿਆ। ਸੈਕਟਰੀ ਨੇ ਕਿਹਾ, ਪਹਿਲਾਂ ਆਪਾਂ ਦੁਕਾਨ ਦਾ ਕਿਰਾਇਆ ਨਿਸ਼ਚਿਤ ਕਰਦੇ ਹਾਂ। ਦੁਕਾਨ ਦਾ ਕਿਰਾਇਆ ਤੁਹਾਨੂੰ ਬਾਰ ਨੂੰ ਵੀਹ ਹਜ਼ਾਰ ਰੁਪਏ ਮਹੀਨਾ ਦੇਣਾ ਪਵੇਗਾ। ਠੀਕ ਹੈ ਜੀ, ਬਿਲਕੁਲ ਠੀਕ ਹੈ, ਮੈਂ ਵੀਹ ਹਜ਼ਾਰ ਹੀ ਦੇਵਾਂਗਾ, ਹੋਰ ਅੱਗੇ ਗੱਲ ਕਰੋ ਜੀ। ਡਾਕਟਰ ਅਗਰਵਾਲ ਉਤਸ਼ਾਹ ਨਾਲ ਬੋਲਿਆ। ਪ੍ਰਧਾਨ ਨੇ ਕਿਹਾ, ਬਾਰ ਨੂੰ ਡੋਨੇਸ਼ਨ ਤੁਸੀਂ ਦੋ ਲੱਖ ਦੇਵੋ। ਦੋ ਨਹੀਂ ਜੀ, ਮੈਂ ਤਿੰਨ ਲੱਖ ਦੇਵਾਂਗਾ, ਡਾਕਟਰ ਅਗਰਵਾਲ ਨੇ ਹੌਸਲੇ ਨਾਲ ਕਿਹਾ। ਆਖਰ ਤਾਂ ਉਹ ਜੱਟ ਬਾਣੀਆ ਸੀ। ਸਾਰੇ ਜਿੱਥੇ ਬੜੇ ਖੁਸ਼ ਹੋਏ, ਉੱਥੇ ਹੈਰਾਨ ਵੀ ਬਹੁਤ ਹੋਏ। ਉਹ ਸੋਚ ਰਹੇ ਸਨ ਕਿ ਅਜਿਹਾ ਬੰਦਾ ਤਾਂ ਉਹਨਾਂ ਪਹਿਲੀ ਵਾਰ ਵੇਖਿਆ। ਕਿੰਨੀਆਂ ਕੰਟੀਨਾਂ ਦੀਆਂ ਉਹਨਾਂ ਨਿਲਾਮੀਆਂ ਕੀਤੀਆਂ ਹਨ, ਪਰ ਕੰਟੀਨਾਂ ਵਾਲੇ ਖੋਖਿਆਂ ਵਾਲੇ ਘੱਟ ਰੇਟ ਤੇ ਲੈਣਾ ਚਾਹੁੰਦੇ ਹੁੰਦੇ ਸਨ। ਹੁਣ ਸੈਕਟਰੀ ਸਿਮਰਨਜੀਤ ਨੇ ਅੱਗੇ ਕਿਹਾ, ਡਾਕਟਰ ਅਗਰਵਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਗੱਲ ਨਹੀਂ ਮੋੜੀ।
ਹੁਣ ਦੱਸੋ ਤੁਸੀਂ ਦਵਾਈਆਂ ਉੱਤੇ ਸਾਨੂੰ ਡਿਸਕਾਊਂਟ ਕਿੰਨਾ ਦੇਵੋਗੇ? ਆਮ ਤੌਰ ਤੇ ਕੈਮਿਸਟ ਦਸ ਪ੍ਰਤੀਸ਼ਤ ਦਿੰਦੇ ਨੇ, ਤੁਸੀਂ ਦੱਸੋ ਕਿੰਨਾ ਦੇਵੋਗੇ? ਮੈਂ ਡਿਸਕਾਊਂਟ ਸੈਕਟਰੀ ਸਾਹਿਬ ਤੁਹਾਨੂੰ ਬਾਰਾਂ ਫੀਸਦ ਦਿਆਂਗਾ। ਨਹੀਂ, ਇਹ ਤਾਂ ਬਹੁਤ ਘੱਟ ਹੈ, ਇਹ ਤਾਂ ਆਮ ਕੈਮਿਸਟ ਦੇ ਦਿੰਦੇ ਨੇ। ਸੈਕਟਰੀ ਨੇ ਡਾਕਟਰ ਅਗਰਵਾਲ ਦੀ ਗੱਲ ਨਹੀਂ ਮੰਨੀ। ਚਲੋ ਸੈਕਟਰੀ ਸਾਹਿਬ, ਪੰਦਰਾਂ ਫੀਸਦ ਡਿਸਕਾਊਂਟ ਦੇ ਦੇਵਾਂਗੇ ਬਸ, ਡਾਕਟਰ ਅਗਰਵਾਲ ਨੇ ਕਿਹਾ। ਡਾਕਟਰ ਅਗਰਵਾਲ ਨੂੰ ਪਤਾ ਸੀ ਕਿ ਅਸਲ ਗੱਲ ਤਾਂ ਦਵਾਈਆਂ ਉੱਤੇ ਡਿਸਕਾਊਂਟ ਹੁੰਦਾ ਹੈ। ਕਿਰਾਇਆ ਵੀਹ ਹਜ਼ਾਰ ਵੀ ਠੀਕ ਸੀ, ਜੇ ਸ਼ਾਪ ਕਮ ਫਲੈਟ ਦਾ ਕਿਰਾਇਆ ਦੇਣਾ ਹੋਵੇ ਤਾਂ ਪਤਾ ਲੱਗਦਾ ਹੈ ਚੰਡੀਗੜ੍ਹ ਦੇ ਕਿਰਾਏ ਦਾ। ਡੋਨੇਸ਼ਨ ਵੀ ਇੱਕ ਵਾਰ ਦੇਣੀ ਹੁੰਦੀ ਹੈ, ਦੋ ਲੱਖ ਹੋਇਆ ਕਿ ਤਿੰਨ ਲੱਖ, ਕੀ ਫਰਕ ਪੈਂਦਾ। ਅਸਲ ਗੱਲ ਤਾਂ ਡਿਸਕਾਊਂਟ ਦੀ ਹੁੰਦੀ ਹੈ। ਪਰ ਉਧਰ ਸੈਕਟਰੀ ਸਿਮਰਨਜੀਤ ਵੀ ਡਿਸਕਾਊਂਟ ਉੱਤੇ ਡਟਿਆ ਹੋਇਆ ਸੀ। ਉਸਨੇ ਕਿਹਾ, ਦੇਖੋ ਡਾਕਟਰ ਸਾਹਿਬ, ਵਕੀਲਾਂ ਨੂੰ ਡਿਸਕਾਊਂਟ ਘੱਟੋ ਘੱਟ ਵੀਹ ਪ੍ਰਤੀਸ਼ਤ ਦੇਵੋ। ਇਹ ਸੁਣਦੇ ਸਾਰ ਡਾਕਟਰ ਅਗਰਵਾਲ ਨੇ ਹੱਥ ਜੋੜ ਕੇ ਕਿਹਾ, ਕਿਉਂ ਜਨਾਬ ਗਰੀਬ ਮਾਰ ਕਰ ਦਿਓ, ਵੀਹ ਦੇ ਕੇ ਸਾਨੂੰ ਕੀ ਬਚੇਗਾ? ਦੇਖੋ ਡਾਕਟਰ ਅਗਰਵਾਲ ਜੀ, ਤੁਹਾਡਾ ਕੰਮ ਤੁਹਾਨੂੰ ਪਤਾ ਕਿਵੇਂ ਚੀਫ ਤੋਂ ਜਾਂਦੇ ਜਾਂਦੇ ਤੋਂ ਕਰਵਾਇਆ। ਜਿੱਥੇ ਅਸੀਂ ਤੁਹਾਡੀ ਮਦਦ ਕੀਤੀ ਹੈ ਉੱਥੇ ਅਸੀਂ ਬਾਰ ਦਾ ਵੀ ਸੋਚਣਾ, ਬਾਰ ਦਾ ਫਾਇਦਾ ਸਾਨੂੰ ਸਭ ਤੋਂ ਪਹਿਲਾਂ ਹੈ। ਚਲੋ ਸੈਕਟਰੀ ਸਾਹਿਬ, ਅਠਾਰਾਂ ਪ੍ਰਤੀਸ਼ਤ ਡਿਸਕਾਊਂਟ ਦੇ ਦੇਵਾਂਗੇ, ਇਸ ਵਿੱਚ ਸਾਨੂੰ ਬਚਦਾ ਕੋਈ ਨਹੀਂ। ਅਗਰਵਾਲ ਨੇ ਸੈਕਟਰੀ ਦੀ ਗੱਲ ਮੰਨਦਿਆਂ ਕਿਹਾ, ਚਲੋ ਠੀਕ ਹੈ ਸਿਮਰਨਜੀਤ ਜੀ, ਅਠਾਰਾਂ ਠੀਕ ਹੈ, ਮੰਨ ਲਓ ਇਹਨਾਂ ਦੀ ਗੱਲ। ਹੁਣ ਸਾਰਿਆਂ ਨੇ ਸੈਕਟਰੀ ਨੂੰ ਕਿਹਾ। ਠੀਕ ਡਾਕਟਰ ਅਗਰਵਾਲ ਜੱਟ ਬਾਣੀਆ ਸੀ, ਖੁੱਲ੍ਹ ਦਿਲਾ ਸੀ, ਪੈਸਾ ਖਰਚਣ ਲੱਗਿਆਂ ਅੱਗਾ ਪਿੱਛਾ ਨਹੀਂ ਵੇਖਦਾ, ਪਰ ਹੈ ਤਾਂ ਉਹ ਬਾਣੀਆ ਹੀ ਸੀ। ਉਹ ਲੰਮਾ ਸੋਚਣ ਜਾਣਦਾ ਸੀ ਅਤੇ ਆਪਣਾ ਬੁਰਾ ਭਲਾ ਸਮਝਦਾ ਸੀ। ਸੈਕਟਰੀ ਨੇ ਫਿਰ ਕਿਹਾ, ਦੇਖੋ ਡਾਕਟਰ ਸਾਹਿਬ, ਇੱਕ ਤਾਂ ਕੋਈ ਐਕਸਪਾਇਰੀ ਵਾਲੀ ਦਵਾਈ ਤੁਹਾਡੀ ਦੁਕਾਨ ਉੱਤੇ ਨਾ ਪਈ ਹੋਵੇ, ਦੂਜਾ ਡੁਪਲੀਕੇਟ ਨਾ ਹੋਵੇ। ਜੇ ਇਹ ਗੱਲ ਹੋਈ ਤਾਂ ਅਸੀਂ ਐਕਸ਼ਨ ਲਵਾਂਗੇ। ਔਰ ਤੁਸੀਂ ਸੈਕਟਰੀ ਸਾਹਿਬ ਬਿਲਕੁਲ ਵੀ ਕਿਸੇ ਗੱਲ ਦਾ ਫਿਕਰ ਨਾ ਕਰਨਾ, ਤੁਹਾਨੂੰ ਕਦੇ ਵੀ ਕੋਈ ਸ਼ਿਕਾਇਤ ਨਹੀਂ ਆਵੇਗੀ, ਡਾਕਟਰ ਅਗਰਵਾਲ ਨੇ ਕਿਹਾ। ਡਾਕਟਰ ਅਗਰਵਾਲ ਦੇਖ ਰਿਹਾ ਸੀ ਕਿ ਸੈਕਟਰੀ ਅਸਲ ਵਿੱਚ ਬਾਰ ਦਾ ਬਹੁਤ ਖਿਆਲ ਰੱਖਦਾ ਹੈ। ਉਸਨੇ ਆਪਣੀ ਜ਼ਿੰਦਗੀ ਵਿੱਚ ਇੰਨਾ ਸਾਫ਼ਗੋ ਮਨੁੱਖ ਨਹੀਂ ਸੀ ਵੇਖਿਆ। ਸਾਰੇ ਅਹੁਦੇਦਾਰ ਬੜੇ ਖੁਸ਼ ਸਨ ਕਿ ਬਾਰ ਦੇ ਫਾਇਦੇ ਲਈ ਅੱਜ ਚੰਗਾ ਫੈਸਲਾ ਲਿਆ ਹੈ। ਇੱਕ ਦਿਨ ਬਾਰ ਦੇ ਪ੍ਰਧਾਨ ਦੇ ਨਾਂ ਪਾਕਿਸਤਾਨ ਦੀ ਸੁਪਰੀਮ ਕੋਰਟ ਦੀ ਬਾਰ ਵੱਲੋਂ ਚਿੱਠੀ ਮਿਲੀ, ਜਿਸ ਵਿੱਚ ਉਹਨਾਂ ਉੱਨੀ ਤੇ ਵੀਹ ਅਕਤੂਬਰ ਨੂੰ ਲਾਹੌਰ ਵਿੱਚ ਹੋ ਰਹੀ International Law Conference Peace Through Law ਵਿੱਚ ਆਉਣ ਲਈ ਸੱਦਾ ਪੱਤਰ ਦਿੱਤਾ ਸੀ। ਚਿੱਠੀ ਦੇਖਦੇ ਸਾਰ ਪ੍ਰਧਾਨ ਬਿਕਰਮ ਸਿੰਘ ਸੰਧੂ, ਵਾਈਸ ਪ੍ਰਧਾਨ ਦਮਨ, ਸੈਕਟਰੀ ਸਿਮਰਨਜੀਤ ਸਿੰਘ ਅਤੇ ਜੁਆਇੰਟ ਸੈਕਟਰੀ ਹਰਜੋਤ ਕੌਰ ਸਾਰੇ ਇਕੱਠੇ ਹੋ ਗਏ। ਪ੍ਰਧਾਨ ਨੇ ਚਿੱਠੀ ਪੜ੍ਹ ਕੇ ਸੁਣਾਈ। ਸਾਰੇ ਬੜੇ ਖੁਸ਼ ਹੋ ਗਏ ਕਿਉਂਕਿ ਪਾਕਿਸਤਾਨ ਦੇਖਣ ਦਾ ਮੌਕਾ ਮਿਲਣਾ ਸੀ, ਨਾਲੇ ਉਹਨਾਂ ਦੇ ਮਹਿਮਾਨ ਬਣ ਕੇ ਜਾਣਾ ਸੀ। ਉਹਨਾਂ ਨੇ ਹਾਈ ਕੋਰਟ ਚੰਡੀਗੜ੍ਹ ਤੋਂ ਪੰਜਾਹ ਡੈਲੀਗੇਟ ਲਿਆਉਣ ਲਈ ਲਿਖਿਆ ਹੋਇਆ ਸੀ। ਸੁਪਰੀਮ ਕੋਰਟ ਦੀ ਬਾਰ ਵੱਲੋਂ ਅੱਡ ਆਉਣੇ ਸਨ। ਸੁਪਰੀਮ ਕੋਰਟ ਅਤੇ ਹਾਈ ਕੋਰਟ ਦਾ ਇੱਕ ਸਾਂਝਾ ਡੈਲੀਗੇਸ਼ਨ ਬਣ ਜਾਣਾ ਸੀ, ਜਿਸ ਦੇ ਦੋ ਲੀਡਰ ਹੋਣੇ ਸਨ, ਇੱਕ ਸੁਪਰੀਮ ਕੋਰਟ ਬਾਰ ਦਾ, ਦੂਜਾ ਹਾਈ ਕੋਰਟ ਚੰਡੀਗੜ੍ਹ ਦਾ। ਪ੍ਰਧਾਨ ਬਿਕਰਮ ਸਿੰਘ ਸੰਧੂ ਇੱਕ ਦੋ ਵਾਰ ਪਹਿਲਾਂ ਵੀ ਜਾ ਆਇਆ ਸੀ। ਉਂਝ ਵੀ ਉਹ ਪਾਕਿਸਤਾਨ ਤੋਂ ਉੱਠ ਕੇ ਹਰਿਆਣਾ ਵਿੱਚ ਆ ਵਸੇ ਸਨ। ਇਸੇ ਲਈ ਉਸਨੇ ਹਰਿਆਣਾ ਦੀਆਂ ਜ਼ਿਲ੍ਹਾ ਕੋਰਟਾਂ ਦੇ ਆਪਣੇ ਤਿੰਨ ਚਾਰ ਵਕੀਲ ਦੋਸਤਾਂ ਦੇ ਵੀ ਡੈਲੀਗੇਸ਼ਨ ਵਿੱਚ ਜਾਣ ਲਈ ਵੀਜ਼ੇ ਲਵਾ ਦਿੱਤੇ।
ਉਂਝ ਵੀ ਉਹ ਵਕੀਲ ਹੇਠਲੀਆਂ ਕੋਰਟਾਂ ਵਿੱਚ ਉਸ ਨੂੰ ਹਾਈ ਕੋਰਟ ਦੇ ਕੇਸ ਭਿਜਵਾਉਂਦੇ ਰਹਿੰਦੇ ਸਨ। ਇੱਕ ਦਿਨ ਸਿਮਰਨਜੀਤ ਦਫ਼ਤਰ ਵਿੱਚ ਬੈਠਾ ਸੀ। ਉਸ ਦੇ ਕੋਲ ਦੋ ਨੌਜਵਾਨ ਵਕੀਲ ਆ ਕੇ ਪੁੱਛਣ ਲੱਗੇ, ਸੈਕਟਰੀ ਸਾਹਿਬ, ਭਲਾ ਪਾਕਿਸਤਾਨ ਦੀ ਕਾਨਫਰੰਸ ਵਿੱਚ ਜਾਣ ਲਈ ਕੀ ਪਾਲਿਸੀ ਬਣਾਈ ਹੈ? ਕੌਣ-ਕੌਣ ਡੈਲੀਗੇਸ਼ਨ ਵਿੱਚ ਜਾ ਸਕਦਾ ਹੈ? ਸਿਮਰਨਜੀਤ ਨੇ ਜਵਾਬ ਦਿੱਤਾ, ਜਿਸ ਨੂੰ ਮੈਂ ਲੈ ਜਾਣਾ ਚਾਹਾਂਗਾ, ਬਸ ਇਹੋ ਪਾਲਿਸੀ ਹੈ। ਇਹ ਤਾਂ ਗਲਤ ਹੈ, ਬਾਰ ਵਿੱਚ ਇਸ ਦਾ ਰੌਲਾ ਪੈ ਜਾਣਾ। ਪੈ ਜਾਵੇ ਰੌਲਾ, ਅਸੀਂ ਪੰਜਾਹ ਡੈਲੀਗੇਟ ਲੈ ਕੇ ਜਾਣੇ ਹਨ। ਬਾਰ ਦਾ ਪੰਜ ਹਜ਼ਾਰ ਵਕੀਲ ਮੈਂਬਰ ਹੈ, ਉੱਥੇ ਪੰਜ ਹਜ਼ਾਰ ਨਹੀਂ ਜਾ ਸਕਦੇ। ਨਾਲੇ ਹੋਰ ਦੱਸਾਂ, ਅਸੀਂ ਆਪਣੇ ਵਿਰੋਧੀ ਨਹੀਂ ਲਿਜਾਣੇ ਜਿਹੜੇ ਸਾਡੀਆਂ ਉੱਥੇ ਲੱਤਾਂ ਖਿੱਚਣ, ਸਮਝੇ? ਸਿਮਰਨਜੀਤ ਨੇ ਬੜੀ ਬੇਬਾਕੀ ਨਾਲ ਉੱਤਰ ਦਿੱਤਾ। ਹੁਣ ਉਹ ਦੋਵੇਂ ਬੁੜਬੁੜਾਉਂਦੇ ਚਲੇ ਗਏ, ਜਿਵੇਂ ਉਹਨਾਂ ਦੀ ਛੋਹ ਜਿਹੀ ਲਹਿ ਗਈ ਸੀ। ਉੱਨੀ ਅਕਤੂਬਰ ਨੂੰ ਦੋ ਵਜੇ ਲੰਚ ਮਗਰੋਂ ਲਾਹੌਰ ਕਾਨਫਰੰਸ ਸ਼ੁਰੂ ਹੋਣੀ ਸੀ। ਪ੍ਰਧਾਨਗੀ ਪਾਕਿਸਤਾਨ ਦੀ ਸੁਪਰੀਮ ਕੋਰਟ ਦੇ ਚੀਫ ਜਸਟਿਸ ਇਫਤਖਾਰ ਮੁਹੰਮਦ ਚੌਧਰੀ ਨੇ ਕਰਨੀ ਸੀ। ਮੋਹਾਲੀ ਦੇ ਫੇਜ਼ ਤਿੰਨ ਏ ਦੇ ਪੈਟਰੋਲ ਪੰਪ ਤੋਂ ਸਵੇਰੇ ਤੜਕੇ ਬੱਸ ਚੱਲਣੀ ਸੀ। ਸਾਰੇ ਡੈਲੀਗੇਟ ਸਮੇਂ ਸਿਰ ਪਹੁੰਚ ਗਏ। ਸਾਰੇ ਡਰਦੇ ਸਨ ਕਿ ਕਿਤੇ ਬੱਸ ਚੜ੍ਹਨੋਂ ਰਹਿ ਨਾ ਜਾਣ। ਬੱਸ ਚੰਗੀ ਸੀ, ਡੀਲੈਕਸ, ਕਿਤੇ ਰੁਕਣੀ ਨਹੀਂ ਸੀ। ਅੰਮ੍ਰਿਤਸਰ ਤੋਂ ਕੁਝ ਵਕੀਲਾਂ ਨੇ ਚੜ੍ਹਨਾ ਸੀ। ਨਾਸ਼ਤਾ ਉਹਨਾਂ ਨੇ ਕਿਸੇ ਹੋਟਲ ਵਿੱਚ ਕਰਵਾਉਣਾ ਸੀ। ਬੱਸ ਸਮੇਂ ਸਿਰ ਹੋਟਲ ਸਾਹਮਣੇ ਜਾ ਖੜ੍ਹੀ। ਦੋ ਤਿੰਨ ਵਕੀਲ ਹੱਥ ਜੋੜੀ ਸਭ ਨੂੰ ਹੋਟਲ ਵਿੱਚ ਲੈ ਗਏ, ਜਿੱਥੇ ਸਾਰਿਆਂ ਨੇ ਅੰਮ੍ਰਿਤਸਰੀ ਛੋਲੇ ਭਟੂਰਿਆਂ ਨੂੰ ਬੜੇ ਸ਼ੌਕ ਨਾਲ ਖਾਧਾ। ਹੁਣ ਸਿਮਰਨਜੀਤ ਦੇ ਡੈਡੀ ਨੇ ਆਪਣੀ ਸੀਟ ਬਦਲ ਲਈ। ਪਹਿਲਾਂ ਜਿਹੜਾ ਵਕੀਲ ਉਸ ਕੋਲ ਬੈਠਾ ਸੀ, ਉਸਨੇ ਨਰਦੇਵ ਸਿੰਘ ਦੇਵ ਦੇ ਗੱਲਾਂ ਕਰਕੇ ਕੰਨ ਖਾ ਲਏ ਸਨ। ਜਿਉਂ ਮੋਹਾਲੀ ਤੋਂ ਚੱਲਿਆ ਅੰਮ੍ਰਿਤਸਰ ਤੱਕ ਇੱਕੋ ਸਾਹ ਬੋਲੀ ਗਿਆ। ਉਹ ਜਿਉਂ ਆਪਣੀ ਹਿਸਟਰੀ ਦੱਸਣ ਲੱਗਿਆ, ਬੋਲਣ ਵਿੱਚ ਫੁੱਲ ਸਟਾਪ ਹੀ ਨਹੀਂ ਲਾਇਆ। ਉਹ ਦੱਸ ਰਿਹਾ ਸੀ ਕਿ ਉਹ ਗਿਆਨੀ ਜ਼ੈਲ ਸਿੰਘ ਦੇ ਮੁੱਖ ਮੰਤਰੀ ਹੋਣ ਵੇਲੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਐਡਵੋਕੇਟ ਜਨਰਲ ਰਿਹਾ ਸੀ। ਉਹ ਗਿਆਨੀ ਜ਼ੈਲ ਸਿੰਘ ਨੂੰ ਕੁਝ ਨਹੀਂ ਸੀ ਸਮਝਦਾ, ਉਹ ਕਿਸੇ ਦੀ ਪਰਵਾਹ ਨਹੀਂ ਸੀ ਕਰਦਾ। ਦੇਵ ਸਮਝ ਗਿਆ ਕਿ ਇਸ ਬੰਦੇ ਵਿੱਚ ਅਹਿਸਾਸੇ ਕਮਤਰੀ ਬੋਲ ਰਹੀ ਸੀ, ਇਸ ਦਾ ਕਸੂਰ ਨਹੀਂ ਹੈ। ਨਾਸ਼ਤਾ ਕਰਨ ਮਗਰੋਂ ਬੱਸ ਹੁਣ ਵਾਹਗਾ ਬਾਰਡਰ ਵੱਲ ਜਾ ਰਹੀ ਸੀ। ਵਾਹਗਾ ਅੰਮ੍ਰਿਤਸਰ ਤੋਂ ਤੀਹ ਕਿਲੋਮੀਟਰ ਸੀ। ਵਾਹਗਾ ਬਾਰਡਰ ਪਹੁੰਚ ਕੇ ਹੁਣ ਸਾਰੇ ਕਸਟਮ ਵਾਲਿਆਂ ਸਾਹਮਣੇ ਆਪਣੇ ਸਮਾਨ ਦੀ ਚੈਕਿੰਗ ਕਰਵਾ ਰਹੇ ਸਨ। ਇਸ ਮਗਰੋਂ ਉਹਨਾਂ ਪਾਕਿਸਤਾਨ ਦੀ ਸਰਹੱਦ ਟੱਪ ਜਾਣਾ ਸੀ, ਜਿੱਥੇ ਉਹਨਾਂ ਦਾ ਸਵਾਗਤ ਹੋਣਾ ਸੀ। ਸਾਰੇ ਡੈਲੀਗੇਟਸ ਕਸਟਮ ਵਾਲਿਆਂ ਤੋਂ ਚੈਕਿੰਗ ਕਰਾਉਣ ਮਗਰੋਂ ਹੁਣ ਪਾਕਿਸਤਾਨ ਵਾਲੇ ਪਾਸੇ ਚਲੇ ਗਏ। ਸਾਰੇ ਖੁੱਲ੍ਹੇ ਸਿਹਨ ਵਿੱਚ ਖੜ੍ਹ ਗਏ, ਜਿੱਥੇ ਪਾਕਿਸਤਾਨ ਦਾ ਮੀਡੀਆ ਹੱਥਾਂ ਵਿੱਚ ਕੈਮਰੇ ਲਈ ਖੜ੍ਹਾ ਸੀ। ਉਹ ਡੈਲੀਗੇਟਾਂ ਦੀ ਇੰਟਰਵਿਊ ਲੈ ਰਹੇ ਸਨ। ਸੈਕਟਰੀ ਸਿਮਰਨਜੀਤ ਦੀ ਇੰਟਰਵਿਊ ਲਈ, ਫਿਰ ਉਹਦੇ ਡੈਡੀ ਦੀ ਇੰਟਰਵਿਊ। ਪੱਗ ਦੇਖ ਕੇ ਉਸ ਵਿੱਚ ਦਿਲਚਸਪੀ ਵੱਧ ਸੀ, ਨਾਲੇ ਉਮਰ ਅੱਸੀਆਂ ਦੇ ਨੇੜੇ ਹੋਣ ਕਰਕੇ ਉਸਨੇ ਪਾਕਿਸਤਾਨ ਬਣਨ ਵੇਲੇ ਸਾਰਾ ਕੁਝ ਅੱਖੀਂ ਦੇਖਿਆ ਹੋਵੇਗਾ। ਉਸ ਨੂੰ ਇੱਕ ਪੱਤਰਕਾਰ ਨੇ ਪੁੱਛਿਆ, ਸਰਦਾਰ ਸਾਹਿਬ, ਤੁਸੀਂ ਪਹਿਲਾਂ ਵੀ ਪਾਕਿਸਤਾਨ ਆਏ ਹੋ? ਹਾਂ ਜਨਾਬ, ਮੈਂ ਪਾਕਿਸਤਾਨ ਬਣਨ ਤੋਂ ਪਹਿਲਾਂ ਆਪਣੇ ਮਾਮਿਆਂ ਕੋਲ ਕੋਮਰੀ ਆਇਆ ਸਾਂ, ਪਰ ਪਾਕਿਸਤਾਨ ਬਣਨ ਮਗਰੋਂ ਮੈਂ ਪਹਿਲੀ ਵਾਰ ਆਇਆ, ਦੇਵ ਦੱਸ ਰਿਹਾ ਸੀ। ਤੈਨੂੰ ਸਰਦਾਰ ਜੀ ਕਿਵੇਂ ਲੱਗਿਆ ਪਾਕਿਸਤਾਨ ਵਿੱਚ ਪੈਰ ਧਰ ਕੇ? ਆ ਮੈਨੂੰ ਬਹੁਤ ਚੰਗਾ ਲੱਗਿਆ ਜਨਾਬ ਪਾਕਿਸਤਾਨ ਆ ਕੇ। ਕੋਈ ਫਰਕ?
ਕੋਈ ਫਰਕ ਨਹੀਂ, ਸਾਡਾ ਵਾਤਾਵਰਨ ਜਿਵੇਂ ਪੂਰਬੀ ਪੰਜਾਬ ਦਾ ਉਵੇਂ ਪੱਛਮੀ ਪੰਜਾਬ ਦਾ, ਉਵੇਂ ਸਾਡੇ ਪੰਜਾਬ ਵਰਗੀਆਂ ਕਿੱਕਰਾਂ ਖੜ੍ਹੀਆਂ ਹਨ, ਉਵੇਂ ਸਾਡੇ ਉੱਧਰਲੀਆਂ ਚਿੜੀਆਂ ਵਾਂਗ ਆਹ ਚਿੜੀਆਂ ਚਹਿਚਹਾ ਰਹੀਆਂ ਹਨ। ਮੀਡੀਆ ਵਾਲੇ ਦੇਵ ਦੀਆਂ ਗੱਲਾਂ ਸੁਣ ਕੇ ਬੜੇ ਖੁਸ਼ ਹੋਏ। ਹੁਣ ਸਾਰੇ ਚਾਰ ਦੀਵਾਰੀ ਤੋਂ ਬਾਹਰ ਜਾ ਰਹੇ ਸਨ, ਜਿੱਥੇ ਇੱਕ ਬੱਸ ਖੜ੍ਹੀ ਸੀ। ਇਸੇ ਬੱਸ ਨੇ ਅਖੀਰ ਤੱਕ ਉਹਨਾਂ ਨਾਲ ਰਹਿਣਾ ਸੀ ਅਤੇ ਇਸੇ ਬੱਸ ਨੇ ਇਹਨਾਂ ਨੂੰ ਵਾਪਸ ਜਾਣ ਵੇਲੇ ਵਾਹਗਾ ਬਾਰਡਰ ਛੱਡਣਾ ਸੀ। ਬਾਹਰ ਪਾਕਿਸਤਾਨ ਦੇ ਵਕੀਲ ਸਵਾਗਤ ਲਈ ਖੜ੍ਹੇ ਸਨ। ਸਾਰੇ ਡੈਲੀਗੇਟਾਂ ਦੇ ਗਲਾਂ ਵਿੱਚ ਹਾਰ ਪਾਏ ਜਾ ਰਹੇ ਸਨ। ਬਿਕਰਮ ਸਿੰਘ ਸੰਧੂ ਪ੍ਰਧਾਨ ਨਾਲ ਵਿਸ਼ੇਸ਼ ਤੌਰ ਤੇ ਸਾਰੇ ਜੱਫੀਆਂ ਪਾ ਪਾ ਮਿਲ ਰਹੇ ਸਨ। ਉਹ ਪਹਿਲਾਂ ਵੀ ਦੋ ਤਿੰਨ ਵਾਰ ਪਾਕਿਸਤਾਨ ਆ ਚੁੱਕੇ ਸਨ। ਉਂਝ ਵੀ ਉਹ ਪਾਕਿਸਤਾਨੋਂ ਗੁਜਰਾਂਵਾਲੇ ਤੋਂ ਉੱਠ ਕੇ ਭਾਰਤ ਆਏ ਸਨ। ਸਾਰਿਆਂ ਨੂੰ ਚਾਹ ਕਾਫੀ ਠੰਡਾ ਪਿਲਾ ਰਹੇ ਸਨ। ਖਾਣ ਪੀਣ ਹੋ ਰਿਹਾ ਸੀ। ਹੁਣ ਡੈਲੀਗੇਟਾਂ ਦੀ ਬੱਸ ਲਾਹੌਰ ਵੱਲ ਜਾ ਰਹੀ ਸੀ। ਸੜਕ ਦੇ ਦੋਵੇਂ ਪਾਸੇ ਢਾਰੇ ਜਿਹੇ ਨਜ਼ਰ ਆ ਰਹੇ ਸਨ, ਜਿਨ੍ਹਾਂ ਵਿੱਚ ਗਊਆਂ ਮੱਝਾਂ ਬੰਨ੍ਹੀਆਂ ਹੋਈਆਂ ਸਨ। ਘਰ ਵੀ ਮੈਲੇ ਕੁਚੈਲੇ ਜਿਹੇ ਦਿਸਦੇ ਸਨ। ਲਗਭਗ ਲਾਹੌਰ ਤੱਕ ਇਹੋ ਹਾਲ ਸੀ, ਪਰ ਜਦੋਂ ਉਹ ਅੰਮ੍ਰਿਤਸਰੋਂ ਚੱਲੇ ਸਨ ਤਾਂ ਉਹਨਾਂ ਦੇਖਿਆ ਸੀ ਕਿ ਸੜਕ ਦੇ ਦੋਵੇਂ ਪਾਸੇ ਵਾਹਗੇ ਤੱਕ ਸ਼ਾਨਦਾਰ ਕੋਠੀਆਂ, ਪੱਕੀਆਂ ਬਿਲਡਿੰਗਾਂ ਸਨ, ਜਿਸ ਤੋਂ ਉਹਨਾਂ ਹਿਸਾਬ ਲਾਇਆ, ਬਸ ਇਹੋ ਫਰਕ ਹੈ ਪਾਕਿਸਤਾਨ ਤੇ ਹਿੰਦੁਸਤਾਨ ਦਾ। ਹਿੰਦੁਸਤਾਨ ਵਿੱਚ ਤਰੱਕੀ ਹੋਈ ਸਾਫ਼ ਨਜ਼ਰ ਆ ਰਹੀ ਸੀ, ਪਰ ਪਾਕਿਸਤਾਨ ਭਾਰਤ ਤੋਂ ਕਿੰਨਾ ਪਿੱਛੇ ਹੈ, ਸਾਫ਼ ਨਜ਼ਰ ਆ ਰਿਹਾ ਸੀ। ਬੱਸ ਇੱਕ ਪੰਜ ਸਟਾਰ ਹੋਟਲ ਕਰਾਊਨ ਪਲਾਜ਼ਾ ਵੱਲ ਜਾ ਰਹੀ ਸੀ, ਜਿੱਥੇ ਡੈਲੀਗੇਟਾਂ ਦੀ ਠਹਿਰ ਸੀ। ਰਸਤੇ ਵਿੱਚ ਪੰਜਾਬ ਵਰਗੀਆਂ ਸੜਕਾਂ, ਪੰਜਾਬ ਵਰਗੇ ਬੰਦੇ ਠੇਠ ਪੰਜਾਬੀ ਬੋਲਦੇ। ਰਸਤੇ ਵਿੱਚ ਇੱਕ ਪਾਣੀ ਦਾ ਸੂਆ ਆਇਆ, ਜਿਵੇਂ ਪੰਜਾਬ ਵਾਲੇ ਪਾਸੇ ਵੀ ਅਜਿਹੇ ਹੀ ਸੂਏ ਹੁੰਦੇ ਹਨ। ਹੁਣ ਸਾਰੇ ਡੈਲੀਗੇਟ ਹੋਟਲ ਪਹੁੰਚ ਗਏ ਸੀ। ਸ਼ਾਨਦਾਰ ਹੋਟਲ ਸੀ। ਰਿਸੈਪਸ਼ਨ ਉੱਤੇ ਕਾਗਜ਼ ਪੱਤਰ ਦਿਖਾ ਕੇ ਉਹਨਾਂ ਨੂੰ ਕਮਰੇ ਅਲਾਟ ਹੋ ਗਏ ਸਨ। ਉਹਨਾਂ ਸਮਾਨ ਟਿਕਾਇਆ। ਸਿਮਰਨਜੀਤ ਅਤੇ ਉਸ ਦੇ ਡੈਡੀ ਨੂੰ ਇੱਕ ਕਮਰਾ ਮਿਲ ਗਿਆ ਸੀ। ਦੋ ਦੋ ਨੂੰ ਇੱਕ ਇੱਕ ਕਮਰਾ ਦਿੱਤਾ ਜਾਂਦਾ ਸੀ। ਸ਼ਾਨਦਾਰ ਕਮਰਾ, ਵਧੀਆ ਟਾਇਲਟ, ਗੁਸਲਖਾਨੇ ਵਿੱਚ ਸਾਰਾ ਸਮਾਨ ਪਿਆ ਸੀ। ਨਵੇਂ ਟੁੱਥਬਰੱਸ਼, ਕਾਲਗੇਟ, ਸਾਬਣ ਅਤੇ ਸਾਫ਼ ਸੁਥਰੇ ਚਿੱਟੇ ਤੌਲੀਏ। ਉਹ ਫਰੈਸ਼ ਹੋ ਕੇ ਹੇਠਾਂ ਉਤਰੇ। ਹੇਠਾਂ ਹੋਟਲ ਵੱਲੋਂ ਚਾਹ ਪਾਣੀ ਤੇ ਹੋਰ ਖਾਣ ਪੀਣ ਦਾ ਸਮਾਨ ਪਿਆ ਸੀ। ਸਾਰੇ ਲੋੜ ਅਨੁਸਾਰ ਖਾ ਪੀ ਕੇ ਫਿਰ ਬੱਸ ਵਿੱਚ ਬੈਠ ਗਏ। ਬੱਸ ਦੇ ਪਿੱਛੇ ਸਿਕਿਉਰਿਟੀ ਵਾਲਿਆਂ ਦੀ ਗੱਡੀ ਖੜ੍ਹੀ ਸੀ। ਤਕੜੇ ਜੁੱਸੇ ਵਾਲੇ ਲੰਮੇ ਲੰਜੇ ਨੌਜਵਾਨ ਕਮਾਂਡੋ ਹੱਥਾਂ ਵਿੱਚ ਬੰਦੂਕਾਂ ਫੜੀ ਡੈਲੀਗੇਟਾਂ ਦੀ ਰਾਖੀ ਕਰ ਰਹੇ ਸਨ। ਉਹਨਾਂ ਦੀ ਵਿਸ਼ੇਸ਼ ਰਾਖੀ ਕੀਤੀ ਜਾ ਰਹੀ ਸੀ ਕਿਉਂਕਿ ਉਹ ਭਾਰਤ ਤੋਂ ਆਏ ਸਨ। ਭਾਰਤ ਅਤੇ ਪਾਕਿਸਤਾਨ ਇੱਕ ਦੂਜੇ ਨੂੰ ਦੁਸ਼ਮਣ ਦੇਸ਼ ਜੋ ਮੰਨਦੇ ਹਨ। ਚਲਦੀ ਗੱਡੀ ਵਿੱਚ ਸਾਰਾ ਆਲਾ ਦੁਆਲਾ ਦੇਖ ਰਹੇ ਸਨ, ਰੀਝ ਨਾਲ ਪਾਕਿਸਤਾਨ ਦੇਖ ਰਹੇ ਸਨ। ਹੁਣ ਬੱਸ ਕਾਨਫਰੰਸ ਵਾਲੀ ਥਾਂ ਪੰਜ ਸਟਾਰ ਹੋਟਲ ਆਵਾਰੀ ਅੱਗੇ ਰੁਕ ਗਈ ਸੀ, ਜਿੱਥੇ ਗੇਟ ਅੱਗੇ ਦੋ ਲੜਕੀਆਂ ਡੈਲੀਗੇਟਾਂ ਦੇ ਸਵਾਗਤ ਲਈ ਖੜ੍ਹੀਆਂ ਸਨ। ਲੜਕੀਆਂ ਵੱਲੋਂ ਉਹਨਾਂ ਦਾ ਬੜਾ ਸਤਿਕਾਰ ਹੋ ਰਿਹਾ ਸੀ। ਸਮਝੋ ਇਹ ਸਤਿਕਾਰ ਪਾਕਿਸਤਾਨ ਵੱਲੋਂ ਹੀ ਹੋ ਰਿਹਾ ਸੀ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।